ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਓ। ਬੀਬੀਆਂ ਦਾ ਡੇਰਿਆਂ ਵੱਲ ਨੂੰ ਝੁਕਾਅ। ਮੁਲਕ ਦੇ ਤਕਰੀਬਨ ਹਰ ਇਲਾਕੇ 'ਚ ਤੁਹਾਨੂੰ ਕੋਈ ਨਾ ਕੋਈ ਡੇਰਾ ਮਿਲ ਹੀ ਜਾਊ, ਕੋਈ ਵੱਡਾ ਤੇ ਕੋਈ ਛੋਟਾ। ਕਿਸੇ ਡੇਰੇ ਦੇ ਸ਼ਰਧਾਲੂ ਸੈਂਕੜਿਆਂ 'ਚ ਹੋਣਗੇ ਤੇ ਕਿਸੇ ਦੇ ਕਰੋੜਾਂ 'ਚ, ਪਰ ਡੇਰੇ ਹਰ ਜਗ੍ਹਾ ਹੋਣਗੇ। ਹਰ ਪਿੰਡ ਸ਼ਹਿਰ 'ਚ ਬੀਬੀਆਂ ਘਰਾਂ ਦੇ ਕੰਮ ਛੱਡ-ਛੱਡ ਤੁਹਾਨੂੰ ਕਈ-ਕਈ ਦਿਨ ਡੇਰਿਆਂ 'ਚ ਸੇਵਾ ਕਰਦੀਆਂ ਮਿਲ ਜਾਣਗੀਆਂ। ਪਰਿਵਾਰ ਦੀ ਰੋਟੀ 'ਚ ਘਿਓ ਦੁੱਧ ਦਾ ਸਰਫਾ ਕਰਕੇ ਡੇਰਿਆਂ 'ਚ ਘਿਓ ਦੁੱਧ ਚੜ੍ਹਾਉਂਦੀਆਂ ਮਿਲ ਜਾਣਗੀਆਂ। ਮੈਂ ਨਿੱਕੀ ਹੁੰਦੀ ਤੋਂ ਵੇਖਿਆ ਕਿ ਬਹੁਤੇ ਪਰਿਵਾਰਾਂ 'ਚ ਜਿਹੜੇ ਕਿਸੇ ਡੇਰੇ ਦੇ ਪੱਕੇ ਸ਼ਰਧਾਲੂ ਹੁੰਦੇ ਨੇ, ਤਕਰੀਬਨ ਮਹੀਨਾ-ਮਹੀਨਾ ਡੇਰਿਆਂ 'ਚ ਰੋਟੀ ਭੇਜੀ ਜਾਂਦੀ ਸੀ, ਜਿਹਦੇ 'ਚ ਘਰ ਦੀਆਂ ਬੀਬੀਆਂ ਤਕਰੀਬਨ ਬਿਨਾਂ ਕੁਝ ਖਾਧਿਆਂ ਪੀਤਿਆਂ ਸਵੇਰੇ ਉੱਠ ਕੇ ਇਸ਼ਨਾਨ ਕਰ ਇਹ ਰੋਟੀ ਪਾਣੀ ਤਿਆਰ ਕਰਦੀਆਂ ਤੇ ਡੇਰੇ ਭੇਜਦੀਆਂ। ਉਸ ਤੋਂ ਬਾਅਦ ਟੱਬਰ ਨੂੰ ਕੁਝ ਖਾਣ ਦੀ ਇਜਾਜ਼ਤ ਹੁੰਦੀ ਸੀ। ਬਹੁਤ ਪਿੰਡਾਂ ਥਾਵਾਂ 'ਤੇ ਇਹ ਵਰਤਾਰਾ ਅੱਜ ਵੀ ਹੈ। ਮੈਂ ਮੰਨਦੀ ਹਾਂ ਕਿ ਬਹੁਤ ਥਾਵਾਂ ਕਰਨੀਆਂ ਵਾਲੀਆਂ ਵੀ ਹੁੰਦੀਆਂ ਨੇ, ਕਿਸੇ ਦੀ ਸ਼ਰਧਾ ਕਿਸੇ ਥਾਂ ਵੀ ਹੋ ਸਕਦੀ ਹੈ, ਪਰ ਇਸ ਸ਼ਰਧਾ ਦਾ ਬੀਬੀਆਂ 'ਚ ਬੰਦਿਆਂ ਦੇ ਮੁਕਾਬਲੇ ਜ਼ਿਆਦਾ ਹੋਣ ਦਾ ਜੋ ਵਰਤਾਰਾ ਹੈ, ਜੋ ਦਿਸਦਾ ਹੈ, ਉਹ ਓਨਾ ਸਿੱਧਾ ਨਹੀਂ ਹੈ। ਬਹੁਤਾਂਤ ਬੀਬੀਆਂ, ਜੇ ਥੋੜ੍ਹੇ ਪੁਰਾਣੇ ਵਕਤ ਦੀ ਗੱਲ ਕਰਾਂ, ਘਰਾਂ 'ਚ ਰਹਿਣ ਵਾਲੀਆਂ, ਘੱਟ ਪੜ੍ਹੀਆਂ ਲਿਖੀਆਂ, ਜ਼ਿਆਦਾਤਰ ਬੰਦਿਆਂ ਦੀਆਂ ਤਪਾਈਆਂ ਹੋਈਆਂ, ਸੱਸਾਂ ਜਾਂ ਨਨਾਣਾਂ ਦੀਆਂ ਤੰਗ ਕੀਤੀਆਂ ਹੋਈਆਂ, ਬੰਦਿਆਂ ਦੀ ਸ਼ਰਾਬ ਜਾਂ ਕੁੱਟ-ਮਾਰ ਤੋਂ ਪੀੜਤ, ਸੱਸ ਦੇ ਤਾਅਨਿਆਂ ਤੋਂ ਬੇ-ਔਲਾਦ ਹੋਣ, ਮਿਹਣਿਆਂ ਦੀਆਂ ਮਾਰੀਆਂ ਹੋਈਆਂ, ਘਰਾਂ ਦੀ ਗਰੀਬੀ ਜਾਂ ਘਰਾਂ 'ਚ ਕਿਸੇ ਜੀਅ ਨੂੰ ਕੋਈ ਲੰਮੀ ਬਿਮਾਰੀ ਹੋ ਜਾਣ ਦੀ ਚਿੰਤਾ 'ਚ ਜਿਉਂਦੀਆਂ ਡੇਰਿਆਂ ਵੱਲ ਨੂੰ ਮੂੰਹ ਕਰ ਲੈਂਦੀਆਂ ਸੀ। ਕਿਉਂਕਿ ਔਰਤ ਭਾਵੁਕ ਹੁੰਦੀ ਹੈ, ਉਹਨੂੰ ਕਿੱਧਰੋਂ ਵੀ ਕੋਈ ਆਸ ਦਿਸ ਜਾਵੇ, ਕੋਈ ਦਿਲਾਸਾ ਮਿਲ ਜਾਵੇ, ਉਹ ਝੱਟ ਉੱਧਰ ਨੂੰ ਉੱਲਰ ਜਾਂਦੀ ਹੈ। ਭੈਣੇ, ਤੂੰ ਫਲਾਣੇ ਬਾਬੇ ਨੂੰ ਮੰਨਣ ਲੱਗ ਜਾ, ਤੇਰਾ ਘਰ ਵਾਲਾ ਸ਼ਰਾਬ ਛੱਡ ਦੇਊ, ਤੈਨੂੰ ਕੁੱਟਣੋਂ ਹਟ ਜਾਊ। ਤੂੰ ਬਸ ਇੱਕ ਵਾਰ ਬਾਬਾ ਜੀ ਤੋਂ ਅਖਵਾ ਇਹਨੂੰ, ਤੇਰੇ ਔਲਾਦ ਨਹੀਂ, ਬਾਬੇ ਕਰਨੀ ਵਾਲੇ ਨੇ। ਸੱਸ ਦੇ ਸੁਭਾਅ 'ਚ ਨਰਮੀ ਆ ਜਾਊ, ਉੱਥੋਂ ਰਾਖ ਲੈ ਕੇ ਆ ਜਾ। ਫਲਾਣਾ ਫਲਾਣਾ ਗੱਲਾਂ। ਗੱਲ ਕੀ, ਜਿਹੜੀ ਗੱਲ ਔਰਤ ਆਪ ਆਪਣੇ ਘਰ 'ਚ ਨਹੀਂ ਆਖਿਆ ਸਕਦੀ ਸੀ, ਉਹੀ ਗੱਲ ਜੇ ਕਿਸੇ ਬਾਬੇ ਨੇ ਆਖ ਦੇਣੀ ਤਾਂ ਕਈ ਵਾਰ ਪਰਿਵਾਰ ਵਾਲੇ ਛੇਤੀ ਮੰਨ ਜਾਂਦੇ ਸੀ। ਜਿਵੇਂ ਤੁਹਾਨੂੰ ਬੜੇ ਪਰਿਵਾਰ ਮਿਲ ਜਾਣਗੇ ਜਿਹੜੇ ਕਹਿੰਦੇ ਨੇ ਕਿ ਫਲਾਣੇ ਬਾਬਾ ਜੀ ਨੇ ਸਾਡੇ ਘਰ ਆਂਡਾ ਮੀਟ ਜਾਂ ਸ਼ਰਾਬ ਦੀ ਮਨਾਹੀ ਕੀਤੀ ਹੋਈ ਹੈ। ਹੁਣ ਜਿਸ ਘਰ 'ਚ ਕਿਸੇ ਨੇ ਉਸ ਚੀਜ਼ ਨੂੰ ਹੀ ਬੰਦ ਕਰਵਾ ਦਿੱਤਾ, ਜਿਹੜੀ ਚੀਜ਼ ਨੂੰ ਔਰਤ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਔਖ ਮੰਨਦੀ ਹੈ, ਉਹ ਕਿਉਂ ਡੇਰੇ ਵੱਲ ਝੁਕਾਅ ਨਹੀਂ ਰੱਖੇਗੀ?
ਜਿਹੜੀਆਂ ਬੀਬੀਆਂ ਘਰਾਂ 'ਚ ਦੁਖੀ ਹੁੰਦੀਆਂ ਨੇ, ਉਹ ਕਈ ਕਈ ਦਿਨ ਡੇਰਿਆਂ 'ਚ ਰਹਿੰਦੀਆਂ ਨੇ ਕਿ ਅਸੀਂ ਸੇਵਾ ਲਵਾਈ ਹੈ। ਜ਼ਿਆਦਾਤਰ ਘਰਾਂ ਦੇ ਕਲੇਸ਼ ਤੋਂ ਅੱਕੀਆਂ ਹੋਈਆਂ, ਜਿਹੜੀਆਂ ਨਾ ਪੇਕਿਆਂ ਘਰ ਜਾ ਕੇ ਦੁੱਖ ਰੋ ਸਕਦੀਆਂ ਸੀ ਤੇ ਨਾ ਸਹੁਰਿਆਂ 'ਚ ਕੋਈ ਸੁਣਦਾ ਸੀ, ਤੇ ਫਿਰ ਇਸੇ ਚੱਕਰਾਂ 'ਚ ਬਹੁਤੀਆਂ ਬੀਬੀਆਂ ਦੇ ਸ਼ੋਸ਼ਣ ਦੀ ਸ਼ੁਰੂਆਤ ਵੀ ਹੋ ਜਾਂਦੀ ਹੈ। ਮੈਂ ਬਹੁਤ ਵਾਰ ਲਿਖਿਆ ਹੈ ਕਿ ਮੇਰੇ ਦਾਦੀ ਦੀ ਘਰ 'ਚ ਬਾਪੂ ਜੀ ਤੋਂ ਜ਼ਿਆਦਾ ਚੱਲਦੀ ਸੀ। ਮੈਂ ਬੇਬੇ ਜੀ ਕਦੇ ਕਿਸੇ ਡੇਰੇ ਜਾਂਦੇ ਨਹੀਂ ਵੇਖਿਆ। ਜਿਹੜੀਆਂ ਬੀਬੀਆਂ ਆਪ ਕਮਾਉਂਦੀਆਂ ਨੇ ਜਾਂ ਘਰਾਂ 'ਚ ਇੱਜ਼ਤ ਸਤਿਕਾਰ ਨਾਲ ਜਿਉਂਦੀਆਂ ਨੇ, ਉਹ ਤੁਹਾਨੂੰ ਡੇਰਿਆਂ 'ਤੇ ਘੱਟ ਹੀ ਮਿਲਣਗੀਆਂ। ਕਿੰਨੇ ਬਾਬੇ ਨੇ ਜੋ ਜੇਲ੍ਹਾਂ 'ਚ ਬੈਠੇ ਨੇ, ਪਰ ਲੋਕੀ ਹਾਲੇ ਵੀ ਡੇਰਿਆਂ ਦੇ ਭਗਤ ਨੇ, ਬਣਦੇ ਰਹਿਣਗੇ ਵੀ। ਜਿਨ੍ਹਾਂ ਕੰਮਾਂ ਲਈ, ਜਿਹੜੀਆਂ ਮਾਨਸਿਕ ਸਮੱਸਿਆ ਲਈ ਹੁਣ ਲੋਕ ਸਾਈਕੋਲੋਜਿਸਟ ਜਾਂ ਸਾਈਕੋਕੈਟਰਿਸਟ ਕੋਲ ਜਾਣ ਲੱਗੇ ਨੇ, ਉਹਨਾਂ ਲਈ ਪਹਿਲਾਂ ਲੋਕੀ ਡੇਰਿਆਂ ਵੱਲ ਮੂੰਹ ਕਰਦੇ ਸੀ। ਬਹੁਤਿਆਂ ਦੇ ਘਰਾਂ 'ਚ ਕੁਝ ਚੰਗਾ ਵਾਪਰਦਾ ਵੀ ਹੋਣਾ ਹੈ, ਪਰ ਬਹੁਤਿਆਂ ਦੇ ਹਾਲ ਉਹੀ ਹੁੰਦੇ ਨੇ ਜੋ ਅੱਜ ਕੱਲ੍ਹ ਅਖਬਾਰਾਂ 'ਚ ਪੜ੍ਹਦੇ ਹੋ। ਕੁੜੀਆਂ ਦੇ ਸ਼ੋਸ਼ਣ, ਘਰ, ਕਾਰੋਬਾਰ, ਜ਼ਮੀਨਾਂ ਡੇਰਿਆਂ ਦੇ ਨਾਂ 'ਤੇ ਲੁਟਾ ਦੇਣਾ। ਪਰ ਮੈਂ ਹੈਰਾਨ ਹਾਂ ਕਿ ਇੰਨਾ ਕੁਝ ਸੁਣਨ ਪੜ੍ਹਨ ਤੋਂ ਬਾਅਦ ਵੀ ਇਹ ਅੰਧ ਭਗਤੀ 'ਚ ਥੋੜ੍ਹਾ ਬਹੁਤਾ ਫਰਕ ਵੀ ਨਹੀਂ ਪੈਂਦਾ। ਹਰ ਚੌਥੇ ਦਿਨ ਕੋਈ ਨਾ ਕੋਈ ਨਵਾਂ ਬਾਬਾ ਮਾਰਕੀਟ 'ਚ ਆਉਂਦਾ ਹੈ। 4 ਕੁ ਦਿਨ ਮਸ਼ਹੂਰ ਹੁੰਦਾ ਹੈ, ਲੋਕਾਂ ਦੀ ਲੁੱਟ ਹੁੰਦੀ ਹੈ ਤੇ ਫੇਰ ਕੋਈ ਨਵਾਂ ਆ ਜਾਂਦਾ ਹੈ। ਇਸੇ ਘਰ ਪਰਿਵਾਰ 'ਚ ਮਨਾਂ 'ਚ ਗੰਢਾਂ ਨਾ ਰੱਖੋ। ਪਰਿਵਾਰ, ਇੱਜ਼ਤ ਜਨਾਨੀ ਬੰਦੇ ਦੋਵਾਂ ਦੀ ਹੀ ਲੋੜ ਹੈ। ਬੀਬੀਆਂ ਘਰਾਂ 'ਚ ਆਪਸ 'ਚ ਰਸੂਖ ਰੱਖਣ। ਕੋਈ ਬੰਦਾ ਘਰ 'ਚ ਇੰਨਾ ਤਪਿਆ ਜਾਂ ਮਜਬੂਰ ਨਾ ਹੋਵੇ ਕਿ ਉਹ ਬੇਗਾਨਿਆਂ 'ਚ ਸਕੂਨ ਲੱਭੇ, ਨਹੀਂ ਤਾਂ ਇਹ ਵਰਤਾਰੇ ਵਾਪਰਦੇ ਹੀ ਰਹਿਣਗੇ। ਖੌਰੇ ਕਿੰਨੀਆਂ ਭੋਲੀਆਂ ਭਾਲੀਆਂ ਇਹਨਾਂ ਦਾ ਸ਼ਿਕਾਰ ਹੁੰਦੀਆਂ ਰਹਿਣਗੀਆਂ ਤੇ ਫਿਰ ਸਾਰੀ ਉਮਰ ਬਲੈਕਮੇਲ ਵੀ। ਕਿਸੇ 'ਤੇ ਇੰਨੀ ਅੰਨੀ ਸ਼ਰਧਾ ਵੀ ਨਾ ਰੱਖੋ ਕਿ ਕੱਲ੍ਹ ਨੂੰ ਕਿਤੇ ਢਿੱਡ ਫਰੋਲਣ ਜੋਗੇ ਵੀ ਨਾ ਰਹੀਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।